ਇਹ ਆਟੋ ਚਲਾਉਂਦੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੁਹਾਨੂੰ ਪਤਾ ਲੱਗਿਆ ਜੀ?
ਇਹ ਸਟੇਸ਼ਨ ਨੂੰ ਚਲਾਉਂਦੇ ਹੁੰਦੇ ਸੀ ਆਟੋ ਇਹ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹਨਾਂ ਦੀ ਡੈਥ ਹੋ ਗਈ ਹੈ?
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹਨਾਂ ਦੀ ਡੈਥ ਹੋ ਗਈ ਇਹਨਾਂ ਦੀ?
ਬਸ ਰੋਡ ਤੇ ਹੀ ਵੇਖਦੇ ਹੁੰਦੇ ਸੀ ਇਹਨਾਂ ਨੂੰ ਜੀ ਅਸੀਂ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਇਹਨਾਂ ਦਾ ਘਰ ਬਾਰ ਤੁਹਾਨੂੰ ਪਤਾ ਨਹੀਂ?
ਘਰ ਬਾਰ ਦਾ ਨਹੀਂ ਪਤਾ ਜੀ ਆਪਾਂ ਨੂੰ, ਐਵੇਂ ਕਹੀਏ।
ਅੱਛਾ ਜੀ।
ਹਾਂਜੀ ਹਾਂਜੀ।
ਬਾਈ।
ਮੇਰਾ ਸ਼ੁਭਮ ਸ਼ਰਮਾ ਨਾਮ ਹੈ।
ਅੱਛਾ, ਹੋਇਆ ਕੀ ਇੱਥੇ ਜਿਹੜੀ ਡੈਥ
ਭਾਜੀ ਆ ਮੈਂ ਚਾਹ ਪੈਕ ਕਰਾਉਣ ਗਿਆ, ਭਾਜੀ ਉਧਰੋਂ ਆ ਰਹੇ ਸੀਗੇ, ਆਟੋ ਚਲਾਉਂਦੇ ਨੇ ਇਹ, ਤੇ ਬਸ ਇੱਧਰ ਆਏ ਆ ਤੇ ਮੈਂ ਚਾਹ ਪੈਕ ਕਰਾ ਕੇ ਤੇ ਇੱਥੇ ਦੇਖਿਆ ਆ ਕੇ ਵੀ ਇਹ ਪੂਰੇ ਹੋ ਗਏ ਆ ਜੀ।
ਅੱਛਾ, ਤਾਂ ਕੋਈ ਪਤਾ ਇਹਨਾਂ ਦਾ ਘਰ ਬਾਰ ਕਿੱਥੇ ਹੈਗਾ?
ਨਹੀਂ, ਘਰ ਬਾਰ ਨਹੀਂ ਪਤਾ, ਰੋਡ ਤੇ ਹੀ ਆਪਾਂ ਇਹਨਾਂ ਨੂੰ ਦੇਖਿਆ ਕਿ ਆਟੋ ਚਲਾਉਂਦੇ ਨੇ ਇਹ।
ਅੱਛਾ, ਮਤਲਬ ਇੱਕਦਮ ਹੀ ਇੱਥੇ।
ਹਾਂਜੀ, ਮੈਂ ਵੀ ਹਾਂਜੀ, ਬਸ ਬਾਕੀ ਇੱਥੇ ਜੋ ਤੁਹਾਨੂੰ ਪਤਾ ਹੀ ਆ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜਿਹੜੀ ਇੱਥੇ ਡੈੱਡ ਬੋਡੀ ਮਿਲੀ ਸੀਗੀ?
ਮੈਂ ਨਾ ਜੀ,
ਹਾਂਜੀ ਹਾਂਜੀ,
ਮੈਂ ਆ ਰਿਹਾ ਸੀਗਾ ਜੀ, ਮੇਰੀ ਦੁਕਾਨ ਆ ਸਕੂਟਰ ਮੋਟਰਸਾਈਕਲਾਂ ਦੀ ਜੀ, ਤੇ ਅਸੀਂ ਕਹਿੰਦੇ ਆ ਅਸੀਂ ਆਏ ਤੇ ਮੁਲਾਜ਼ਮ ਖੜੇ, ਪਰ ਮੇਰੇ ਤੋਂ ਨਾ, ਮੈਂ ਕੋਈ ਵੀ ਹੋਵੇ, ਮੇਰੇ ਤੋਂ ਅੱਗੇ ਜਾ ਨਹੀਂ ਹੁੰਦਾ। ਵੀ ਪਤਾ ਕੀ ਆ, ਅਸੀਂ ਤਾਂ ਖੜਦੇ ਆ ਵੀ ਇਨਸਾਨ ਆ, ਕੱਲ੍ਹ ਨੂੰ ਅਸੀਂ ਕਿੱਥੇ ਹੋ ਜਾਣਾਗਾ, ਜੇ ਅਸੀਂ ਕਿਤੇ ਭਲਾ ਕਰਾਂਗੇ ਸਾਡਾ ਕਰਨਗੇ। ਪਰ ਮੈਂ ਬੜਾ ਅਹਿਸਾਨੀ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਵਿਚਾਰਿਆਂ ਨੇ ਇੱਥੇ ਖਲੋਤੇ ਰਹੇ, ਇੱਕ ਇੰਚ ਨਹੀਂ ਹਿੱਲੇ, ਆਪਣੇ ਮੋਬਾਇਲਾਂ ਦੇ ਸਿਮ ਕੱਢ ਕੇ ਵੀ, ਆਪਣੇ ਮੋਬਾਇਲਾਂ ਦੇ ਸਿਮ ਕੱਢ ਕੇ ਆਪ ਉਹ ਸਿਮ ਪਾ ਕੇ ਫਿਰ ਉਹਨਾਂ ਦੇ ਘਰ ਦੇ ਤੱਕ ਸੰਕੇਤ ਕੀਤਾ, ਉਹਨਾਂ ਦੇ ਪਰਿਵਾਰ ਨੂੰ ਬੁਲਾਇਆ ਗਿਆ ਗਾ, ਉਹ ਡੈੱਡ ਬੋਡੀ ਉਹਨਾਂ ਦੇ ਸਪੁਰਦ ਕਰਤੀ ਆ। ਮੈਂ ਬੜਾ ਖੁਸ਼ ਆ ਮੁਲਾਜ਼ਮਾਂ ਤੋਂ ਜਿਨ੍ਹਾਂ ਨੇ ਮੌਕੇ ਨੂੰ ਸੰਭਾਲਿਆ, ਆਪਣੀ ਡਿਊਟੀ ਦਾ ਫਰਜ਼ ਪੂਰਾ ਕੀਤਾ ਗਾ। ਇਹੋ ਜਿਹੇ ਮੁਲਾਜ਼ਮ ਹੋਣੇ ਚਾਹੀਦੇ ਨੇ। ਸਭ ਤੋਂ ਵੱਡੀ ਗੱਲ ਇਹ ਆ ਜੀ, ਕੋਈ ਵੀ ਇਨਸਾਨ ਆ, ਚਲੋ ਉਹ ਤਾਂ ਮੁਲਾਜ਼ਮਾਂ ਦਾ ਫਰਜ਼ ਬਣਦਾ ਗਾ, ਕਿਉਂਕਿ ਉਹਨਾਂ ਨੂੰ ਕਾਲ ਕਰਾਂਗੇ ਉਹ ਤਾਂ ਆਉਣਗੇ ਆਉਣਗੇ, ਪਰ ਮੈਂ ਇਨਸਾਨੀਅਤ ਤੌਰ ਤੇ ਇਹ ਕਹਿਣਾ ਚਾਹੁੰਦਾ ਗਾ, ਕੋਈ ਵੀ ਰਾਹੀ ਹੋਵੇ ਹਰ ਬੰਦੇ ਦੀ ਹੈਲਪ ਕਰੋ। ਦੁੱਖ ਤਕਲੀਫ ਕਦੋਂ ਕਿਸੇ ਤੇ ਆ ਜਾਣੀ ਆ ਇਹ ਦੱਸ ਕੇ ਨਹੀਂ ਆਉਣੀ। ਚੰਗਾ ਕਰੋਗੇ ਚੰਗਾ ਪਾਓਗੇ। ਮੈਂ ਤਾਂ ਇਹ ਕਹਿਣਾ ਜੀ, ਹਰ ਇੱਕ ਦੀ ਹੈਲਪ ਕਰਿਆ ਕਰੋ, ਕੋਈ ਮਾੜਾ ਨਹੀਂ ਕੋਈ ਚੰਗਾ ਨਹੀਂ, ਸਾਰੇ ਚੰਗੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਡੈੱਡ ਬੋਡੀ ਮਿਲੀ ਹੈ, ਕੀ ਕਾਰਨ ਕੀ ਸੀਗਾ, ਕੀ ਪਤਾ ਲੱਗਿਆ ਜੀ?
ਇਹੀ ਪਤਾ ਲੱਗਿਆ ਵੀ ਇਹ ਤੁਰਿਆ ਆਉਂਦਾ ਗਿਰ ਗਿਆ ਵਾ। ਪਤਾ ਕੀਤਾ, ਉਹਨੂੰ ਚੈੱਕ ਕੀਤਾ, ਉਹ ਡੈੱਡ ਹੋ ਗਿਆ ਮੌਕੇ ਤੇ ਹੀ ਬਿਲਕੁਲ ਹੀ। ਉਹਦਾ ਅਸੀਂ ਫੋਨ ਤੋਂ ਐਡਰੈਸ ਲੱਭ ਰਹੇ ਆ, ਥਾਣੇ ਨੂੰ ਕਾਲ ਕਰਤੀ ਆ, ਐਂਬੂਲੈਂਸ ਨੂੰ ਕਾਲ ਕਰ ਦਿੱਤੀ, ਆ ਰਹੇ ਆ।
ਸਰ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਦਵਾਈ ਲੈਣ ਜਾ ਰਿਹਾ ਸੀਗਾ, ਸ਼ਾਇਦ ਕੀ ਲੱਗ ਰਿਹਾ ਤੁਹਾਨੂੰ?
ਸਾਰੇ ਕਾਗਜ਼ ਫੋਲ ਲਏ, ਉਹਦਾ ਫੋਨ ਜਿਹੜਾ ਲੌਕ ਆ, ਉਹਦਾ ਅਸੀਂ ਲੌਕ ਖੁਲਾ ਕੇ ਉਹਦਾ ਸਿਮ ਦੂਜੇ ਨੰਬਰ 'ਚ ਪਾ ਕੇ ਉਹਦੇ ਐਡਰੈਸ ਕਰ ਰਹੇ ਆ।
ਅੱਛਾ ਜੀ।
ਜੇ ਉਹਦੇ ਕੋਈ ਆ ਜਾਣ ਵਾਕਫ ਤਾਂ ਵਧੀਆ ਗੱਲ ਆ ਜੀ।
ਤੇ ਹੁਣ ਡੈੱਡ ਬੋਡੀ ਕਿੱਥੇ ਭੇਜ ਰਹੇ ਹੋ ਸਰ?
ਇੱਧਰ ਡਿਵੀਜ਼ਨ ਨੰਬਰ 7 ਵਾਲੇ ਆ ਰਹੇ ਜੀ ਸਾਡੇ ਕੋਲ, ਆਈਓ ਆ ਰਿਹਾ ਸਾਡੇ ਕੋਲ, ਉਹਨਾਂ ਦੇ ਹੱਥ ਭੇਜ ਦਿੱਤੀ।